ਕਹਿੰਦੇ ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ, ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ, ਨੀ ਮੈਂ ਆਪਣੇ ਸਮੇਂ ਦੀ ਕਿਸੇ ਨਾ ਤੋਂ ਦੂਰ ਸੀ। ਵਿਹੜੇ ਦੇ ਵਿੱਚ ਵੱਜੇ ਢੋਲਕੀ ਧੀਆਂ ਪਾਉਂਦੀਆਂ ਲੁੱਡੀਆਂ, ਵਿਹੜੇ ਦੇ ਵਿੱਚ ਵੱਜੇ ਢੋਲਕੀ ਧੀਆਂ ਪਾਉਂਦੀਆਂ ਲੁੱਡੀਆਂ, ਵਿਹੜੇ ਦੇ ਵਿੱਚ ਵੱਜੇ ਢੋਲਕੀ ਧੀਆਂ ਪਾਉਂਦੀਆਂ ਲੁੱਡੀਆਂ।
ਹੀਰ ਕੇ, ਹੀਰ ਕੇ, ਹੀਰ ਕੇ ਨੀ ਅੱਖਾਂ ਚਾ ਲੜੀਆਂ, ਉਹ ਕੁੰਡੇ ਚੀਰ ਕੇ ਨੀ ਅੱਖਾਂ ਚਾ ਲੜੀਆਂ, ਕੁੰਡੇ ਚੀਰ ਕੇ ਨੀ ਅੱਖਾਂ ਚਾ ਲੜੀਆਂ ਦੀ ਹੱਕਾਂ।
ਮੈਂ ਆਪਣੇ ਪਿੰਡ ਵਾਸੀਆਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਚੋਂ, ਜਿਹੜਾ ਕਿ ਸਾਰਾ ਪਿੰਡ ਇੱਕ ਤਰਫਾ ਇਕੱਠਾ ਹੋ ਕੇ ਸਾਰਾ ਪਿੰਡ ਆਇਆ ਹੋਇਆ। ਸਾਡਾ ਪਿੰਡ ਸੋਹਣਾ ਪਿੰਡ, ਕਿਉਂਕਿ ਪਿੰਡ ਸਨੇਤ ਦੇ ਵਿੱਚ ਤੁਸੀਂ ਆਪ ਦੇਖਿਆ ਕਿੰਨਾ ਸੋਹਣਾ ਇਕੱਠ ਹੋਇਆ ਹੋਇਆ, ਖਾਣ ਪੀਣ ਦਾ ਪੂਰਾ ਇੰਤਜ਼ਾਮ ਚੱਲ ਰਿਹਾ। ਇਹਦੇ ਨਾਲ ਨਾਲ ਜਿਹੜੇ ਬੱਚੇ ਸਾਡੇ ਕੋਈ ਹੋਰ ਕੰਮਾਂ ਦੇ ਵਿੱਚ ਲੱਗ ਜਾਂਦੇ ਨੇ, ਆਰਟ ਐਂਡ ਕਰਾਫਟ, ਹੋਰ ਗੇਮਾਂ 'ਚ ਲੱਗ ਜਾਂਦੇ, ਅਸੀਂ ਉਹਨਾਂ ਨੂੰ ਸੱਭਿਆਚਾਰ ਦੇ ਨਾਲ ਜੋੜਦੇ ਹਾਂ, ਕਿਉਂਕਿ ਸੱਭਿਆਚਾਰ ਦੀ ਜ਼ਿਆਦਾ ਜ਼ਰੂਰਤ ਆ ਸਾਨੂੰ।
ਲੋਕ ਦੇਖੋ, ਤੁਸੀਂ ਦੇਖਦੇ ਹੋ ਕਿ ਉਹ ਰੋਜ਼ ਹੋਟਲਾਂ ਦੇ ਵਿੱਚ, ਮੈਰਿਜ ਪੈਲਸਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੇ ਆ, ਪਰ ਅਸੀਂ ਆਪਣੇ ਸੱਭਿਆਚਾਰ ਨੂੰ ਸੰਭਾਲ ਦੇ ਲਈ, ਬੱਚਿਆਂ ਨੂੰ ਦੱਸਣ ਦੇ ਲਈ ਵੀ ਸਾਡਾ ਕਲਚਰਲ ਅੱਜ ਇਹ ਆ, ਉਹਨੂੰ ਸੰਭਾਲਣ ਦੇ ਲਈ ਅਸੀਂ ਪਿੰਡ ਦੇ ਵਿੱਚ ਅੱਜ ਮਨਾਇਆ।
ਇਹ ਉਹ ਤਿਉਹਾਰ ਆ ਜਿਹੜਾ ਕਿ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਔਰ ਉਸ ਵਿਰਸੇ ਨੂੰ ਅੱਗੇ ਲਿਜਾਣ ਵਾਸਤੇ ਮੇਰਾ ਪਿੰਡ ਸਨੇਤ ਮੇਰਾ ਭਤੀਜਾ ਨਾਲ ਖੜਾ ਗੁਰਪ੍ਰੀਤ, ਕਿਉਂਕਿ ਇਸ ਪਿੰਡ ਦਾ ਮੈਂ ਮਾਮਾ।
ਬਹੁਤ ਵਧੀਆ ਪ੍ਰੋਗਰਾਮ ਹੈ, ਸਾਡਾ ਕਲਚਰਲ ਪ੍ਰੋਗਰਾਮ ਹੈ, ਜਿੱਥੇ ਸਾਨੂੰ ਹਰ ਚੀਜ਼ ਦਾ ਪਤਾ ਲੱਗਦਾ, ਸਾਡੀ ਪੰਜਾਬੀ ਚੀਜ਼ਾਂ ਦਾ, ਬੋਲੀਆਂ ਦਾ, ਸਾਡੇ ਚਰਖਾ, ਪਿੱਪਲ ਪੱਤੀਆਂ, ਸਭ ਕੁਝ ਪਤਾ ਲੱਗਦਾ ਹੈ, ਹਨਾ। ਸਾਡੀਆਂ ਮੁਟਿਆਰਾਂ ਦੀ, ਸਾਡੀ ਡਰੈਸ ਅੱਗੇ ਆਉਂਦੀ ਹੈ, ਜਿਹੜੀ ਕਿਤੇ ਗੁੰਮ ਗਈ ਸੀ ਵੈਸਟਰਨ 'ਚ, ਉਹ ਸਭ ਅੱਗੇ ਆਉਂਦੀ ਹੈ। ਇਸ ਲਈ ਇਸ ਮੌਕੇ ਤੇ ਕਿ ਸਭ ਨੂੰ ਆਉਣਾ ਚਾਹੀਦਾ ਹੈ, ਜੇ ਕੋਈ ਮਨਾ ਰਿਹਾ, ਸਾਨੂੰ ਮੌਕਾ ਮਿਲ ਰਿਹਾ।
ਸੱਭਿਆ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਜਿਹੜੇ ਅੱਜ ਕੱਲ੍ਹ ਜਿਹੜੇ ਜਵਾਨ ਮੁੰਡੇ ਤੇ ਉਹ ਨਸ਼ੇ ਵਿੱਚ ਜਾ ਰਹੇ ਨੇ। ਅਸੀਂ ਕਹਿੰਦੇ ਹਾਂ ਕਿ ਪਿੰਡ ਵਿੱਚ ਹੀ ਇਹ ਤਿਉਹਾਰ ਮਨਾਉਣਾ ਬਹੁਤ ਅੱਛਾ ਲੱਗ ਰਿਹਾ, ਪਰ ਅੱਜ ਅਸੀਂ ਬਹੁਤ ਵਧੀਆ ਤਿਉਹਾਰ ਮਨਾਇਆ ਤੇ ਸਾਡੇ ਲੋਕਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅਸੀਂ ਇਹੀ ਆਸ ਕਰਦੇ ਹਾਂ ਕਿ ਸਾਨੂੰ ਹਰ ਸਾਲ ਅਸੀਂ ਇਸ ਤਰ੍ਹਾਂ ਦਾ ਤੀਆਂ ਦਾ ਤਿਉਹਾਰ ਮਨਾਈਏ, ਤਾਂ ਕਿ ਜੋ ਸਾਡੇ ਜਿਹੜੇ ਬੱਚੇ ਆ ਉਹ ਇਸ ਕਲਚਰ ਦੇ ਨਾਲ ਜੁੜੇ ਰਹਿਣ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ, ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਅਗਰ ਗੱਲ ਕਰੀਏ ਅੱਜ Ludhiana ਸ਼ਹਿਰ ਦੇ ਸੁਨੀਤ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਬਹੁਤ ਧੂਮ-ਧਾਮ ਦੇ ਨਾਲ ਤੀਆਂ ਦਾ ਮੇਲਾ ਜਿਹੜਾ ਸੈਲੀਬ੍ਰੇਟ ਕੀਤਾ ਜਾ ਰਿਹਾ। ਸਾਡੇ ਨਾਲ ਗੱਲ ਮੌਜੂਦ ਨੇ ਗੁਰਪ੍ਰੀਤ ਬੇਦੀ ਜੀ, ਤੇ ਆਓ ਜਾਣਦੇ ਕਿਸ ਪ੍ਰਕਾਰ ਦੇ ਨਾਲ ਆਰਗੇਨਾਈਜ਼ ਕੀਤਾ ਹੈ, ਕੀ ਕੀ ਐਕਟੀਵਿਟੀਜ਼ ਚੱਲ ਰਹੀਆਂ ਨੇ ਔਰ ਕਿਸ ਪ੍ਰਕਾਰ ਦੇ ਨਾਲ ਨੰਨੇ ਮੁੰਨੇ ਬੱਚਿਆਂ ਨੂੰ ਔਰ ਨਾਲ ਹੀ ਨਾਲ ਸਕੂਲ ਦੇ ਬੱਚਿਆਂ ਨੂੰ ਕਿਸ ਪ੍ਰਕਾਰ ਦੇ ਨਾਲ ਆਪਣੇ ਸੱਭਿਆਚਾਰ ਨਾਲ ਜੋੜਿਆ ਜਾ ਰਿਹਾ ਹੈ। ਸਤਿ ਸ਼੍ਰੀ ਅਕਾਲ ਭਾਜੀ, welcome to Ludhiana live.
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਵਾਸੀਆਂ ਦਾ ਸਭ ਤੋਂ ਜ਼ਿਆਦਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਚੋਂ, ਜਿਹੜਾ ਕਿ ਸਾਰਾ ਪਿੰਡ ਇੱਕ ਤਰਫਾ ਇਕੱਠਾ ਹੋ ਕੇ ਸਾਰਾ ਪਿੰਡ ਆਇਆ ਹੋਇਆ। ਸਾਡਾ ਪਿੰਡ ਸੋਹਣਾ ਪਿੰਡ, ਕਿਉਂਕਿ ਪਿੰਡ ਸਨੇਤ ਦੇ ਵਿੱਚ ਤੁਸੀਂ ਆਪ ਦੇਖਿਆ ਕਿੰਨਾ ਸੋਹਣਾ ਇਕੱਠ ਹੋਇਆ ਹੋਇਆ, ਖਾਣ ਪੀਣ ਦਾ ਪੂਰਾ ਇੰਤਜ਼ਾਮ ਚੱਲ ਰਿਹਾ। ਇਹਦੇ ਨਾਲ ਨਾਲ ਜਿਹੜੇ ਬੱਚੇ ਸਾਡੇ ਕੋਈ ਹੋਰ ਕੰਮਾਂ ਦੇ ਵਿੱਚ ਲੱਗ ਜਾਂਦੇ ਨੇ, ਆਰਟ ਐਂਡ ਕਰਾਫਟ, ਹੋਰ ਗੇਮਾਂ 'ਚ ਲੱਗ ਜਾਂਦੇ, ਅਸੀਂ ਉਹਨਾਂ ਨੂੰ ਸੱਭਿਆਚਾਰ ਦੇ ਨਾਲ ਜੋੜਦੇ ਹਾਂ, ਕਿਉਂਕਿ ਸੱਭਿਆਚਾਰ ਦੀ ਜ਼ਿਆਦਾ ਜ਼ਰੂਰਤ ਆ ਸਾਨੂੰ। ਇਸ ਕਰਕੇ ਅਸੀਂ ਇਹ ਪ੍ਰੋਗਰਾਮ ਅੱਜ ਉਲੀਕਿਆ ਗਿਆ, ਕਿਉਂਕਿ ਸਾਡੇ ਪਰਿਵਾਰ ਵੱਲੋਂ 25 ਸਾਲ ਤੋਂ ਸੇਵਾ ਚੱਲ ਰਹੀ ਹੈ। ਪਹਿਲਾਂ ਵੀ ਬਤੌਰ ਅਸੀਂ ਕੌਂਸਲਰ ਹੋਣ ਦੇ ਨਾਤੇ ਸੇਵਾ ਕੀਤੀ ਆ, ਅੱਗੇ ਵੀ ਸੇਵਾ ਇੱਦਾਂ ਹੀ ਨਿਰੰਤਰ ਚੱਲਦੀ ਰਹੇਗੀ। ਤੇ ਅੱਗੇ ਵੀ ਤੀਆਂ ਦਾ ਮੇਲਾ ਕਰਾਇਆ ਗਿਆ, ਅੱਜ ਤੋਂ 5 3 2 ਸਾਲ ਪਹਿਲਾਂ ਵੀ ਹੋਇਆ, 3 ਸਾਲ ਪਹਿਲਾਂ ਵੀ ਹੋਇਆ, ਕਰੋਨਾ ਕਰਕੇ ਇੱਕ ਦੋ ਵਾਰ ਰਹਿ ਗਿਆ ਸੀਗਾ, ਉਸ ਤੋਂ ਬਾਅਦ ਲਗਾਤਾਰ ਸੇਵਾ ਚੱਲਦੀ ਜਾ ਰਹੀ ਹੈ ਜੀ।
ਕੀ ਕਹਿਣਾ ਚਾਹੋਗੇ ਇਸ ਮੌਕੇ ਤੇ ਆਪਣੇ ਇਲਾਕਾ ਵਾਸੀਆਂ ਨੂੰ?
ਮੈਂ ਇਲਾਕਾ ਨਿਵਾਸੀਆਂ ਨੂੰ, ਆਪਣੀਆਂ ਮਾਤਾਵਾਂ, ਆਪਣੀਆਂ ਭੈਣਾਂ ਤੇ ਆਪਣੀਆਂ ਚਾਚੀਆਂ, ਭੂਆ, ਤਾਈਆਂ ਸਾਰਿਆਂ ਨੂੰ ਮੈਂ ਇੱਥੇ ਆਉਣ ਤੇ ਜੀ ਆਇਆਂ ਨੂੰ ਆਖਦਾ ਵਾਂ, ਕਿਉਂਕਿ ਇਹ ਬਹੁਤ ਵਧੀਆ ਇੱਕ ਸਾਡੇ ਮਤਲਬ ਪਿਆਰ ਹੈ। ਜੇ ਅਸੀਂ ਪਿਆਰ ਸਾਨੂੰ ਜਨਤਾ ਕਰਦੀ ਆ ਜਾਂ ਲੋਕ ਸਾਨੂੰ ਕਰਦੇ ਆ, ਉਹ ਤਾਂ ਕਰਦੇ ਆ, ਗਿਵ ਐਂਡ ਟੇਕ ਵਾਲਾ ਕੰਮ ਹੈ। ਅਸੀਂ ਵੀ ਲੋਕਾਂ ਦੀ ਸੇਵਾ 24 ਘੰਟੇ ਹਾਜ਼ਰ ਆ। ਅਸੀਂ ਇਹਨਾਂ ਦੇ ਅੱਗੇ ਸਿਰ ਸੀਸ ਝੁਕਾਉਂਦੇ ਹਾਂ ਆਪਣਾ, ਸਾਰੀਆਂ ਮਾਵਾਂ ਭੈਣਾਂ ਅੱਗੇ ਆਪਣਾ।
ਬਹੁਤ ਬਹੁਤ ਸ਼ੁਕਰੀਆ। ਕਿੱਥੇ ਭਾਈ? ਸੋ ਸਰ, ਕਿਸ ਪ੍ਰਕਾਰ ਦੇ ਨਾਲ ਅੱਜ ਸੁਨੇਤ ਪਿੰਡ ਦੇ ਸਰਕਾਰੀ ਸਕੂਲ ਦੇ ਤੀਆਂ ਦਾ ਮੇਲਾ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ?
ਦੇਖੋ, ਤੀਆਂ ਦਾ ਮੇਲਾ ਜਿਹੜਾ ਵਾ ਅੱਜ ਸਨੇਤ ਪਿੰਡ ਭਾਈ ਰਣਧੀਰ ਸਿੰਘ ਨਗਰ ਦੀ ਸੰਗਤ ਸਾਡੇ ਤੁਸੀਂ ਆਪ ਹੀ ਦੇਖ ਰਹੇ ਹੋ ਕਿ ਹੁੰਮ ਹੁਮਾ ਕੇ ਪਹੁੰਚੀ ਹੋਈ ਆ ਔਰ ਅਸੀਂ ਆਪਣੇ ਇਸ ਇਲਾਕੇ ਦੇ ਵਿੱਚ ਜਿਹੜਾ ਮੇਲਾ ਇਸ ਕਰਕੇ ਲਗਾਇਆ ਔਰ ਹਰ ਸਾਲ ਲਗਾਉਂਦੇ ਵੀ ਆ, ਤੇ ਅਸੀਂ ਐਤਕੀ ਪਿੰਡ ਨੂੰ ਚੂਜ਼ ਕੀਤਾ ਕਿ ਅਸੀਂ ਪਿੰਡ ਦੇ ਵਿੱਚ ਕੀਤਾ ਜਾਵੇ। ਲੋਕ ਦੇਖੋ, ਤੁਸੀਂ ਦੇਖਦੇ ਹੋ ਕਿ ਉਹ ਰੋਜ਼ ਹੋਟਲਾਂ ਦੇ ਵਿੱਚ, ਮੈਰਿਜ ਪੈਲਸਾਂ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਉਂਦੇ ਆ, ਪਰ ਅਸੀਂ ਆਪਣੇ ਸੱਭਿਆਚਾਰ ਨੂੰ ਸੰਭਾਲ ਦੇ ਲਈ, ਬੱਚਿਆਂ ਨੂੰ ਦੱਸਣ ਦੇ ਲਈ ਵੀ ਸਾਡਾ ਕਲਚਰਲ ਅੱਜ ਇਹ ਆ, ਉਹਨੂੰ ਸੰਭਾਲਣ ਦੇ ਲਈ ਅਸੀਂ ਪਿੰਡ ਦੇ ਵਿੱਚ ਅੱਜ ਮਨਾਇਆ ਜਾ ਰਿਹਾ।
ਕਿਸ ਤਰ੍ਹਾਂ ਪ੍ਰੋਗਰਾਮ ਦੀ ਸ਼ੁਰੂਆਤ ਕੀਤੀ ਗਈ ਹੈਗੀ ਹੈ ਤੇ ਕਿੱਦਾਂ ਸਮਾਪਨ ਕਰੋਗੇ ਇਹਦਾ ਅੱਜ?
ਦੇਖੋ, ਤੁਸੀਂ ਆਪ ਸਾਰਾ ਕੁਝ ਪ੍ਰੋਗਰਾਮ ਦੇਖ ਰਹੇ ਹੋ ਕਿ ਗਿੱਧੇ ਦੀ ਟੀਮਾਂ ਲੱਗੀਆਂ ਹੋਈਆਂ ਨੇ ਔਰ ਸਾਡੇ ਇਲਾਕੇ ਦੀਆਂ ਬੀਬੀਆਂ, ਬੱਚੀਆਂ, ਸਕੂਲ ਦੀਆਂ ਬੱਚੀਆਂ ਬਹੁਤ ਜ਼ਿਆਦਾ ਆਪਣੇ ਆਪ ਨੂੰ ਇੰਜੋਏ ਕਰ ਰਹੀਆਂ ਨੇ। ਤੋ ਸਾਰੇ ਲੋਕ ਆਪਣਾ ਖਾਣ ਪੀਣ ਆਪਣਾ ਉਹਦਾ ਵੀ ਜਿਹੜਾ ਵਾ ਇੰਜੋਏ ਕਰ ਰਹੇ ਨੇ। ਔਰ ਮਤਲਬ ਅਸੀਂ ਕਿਸੇ ਨੂੰ ਇਹ ਨਹੀਂ ਰੱਖਿਆ ਕੋਈ ਭੇਦਭਾਵ ਆ ਵੀ ਕੋਈ ਬੰਦਾ ਨਹੀਂ, ਉਹ ਬੱਚੇ ਨੂੰ ਨਹੀਂ ਆਉਣ ਦੇਣਾ। ਰੱਖਿਆ ਸਿਰਫ ਬੀਬੀਆਂ ਲਈ ਨਿਰੋਲ ਆ।
ਠੀਕ ਹੈ,
ਅਸੀਂ ਬੰਦਿਆਂ ਨੂੰ ਆਉਣ ਤੇ ਮਨਾ ਕੀਤਾ ਹੋਇਆ ਕਿ ਬੰਦਿਆਂ ਦਾ ਨਹੀਂ ਹੈਗਾ ਪ੍ਰੋਗਰਾਮ, ਅਸੀਂ ਸਿਰਫ ਇੰਜੋਏ ਕਰੋ, ਬੀਬੀਆਂ ਲਈ ਆ।
ਬਿਲਕੁਲ, ਤੁਸੀਂ ਲਿਖ ਕੇ ਲਾਇਆ ਮਾਵਾਂ ਤੇ ਭੈਣਾਂ ਦਾ ਤੀਆਂ ਦਾ।
ਬਿਲਕੁਲ, ਅਸੀਂ ਸਪੈਸ਼ਲ ਕਾਰਡ ਦੇ ਵਿੱਚ ਲਿਖਿਆ ਕਿ ਮਾਵਾਂ ਤੇ ਭੈਣਾਂ ਦੇ ਲਈ, ਮਾਵਾਂ ਔਰ ਧੀਆਂ ਲਈ, ਪੰਜਾਬੀ ਤੀਆਂ ਦਾ ਮੇਲਾ ਜਿਹੜਾ ਵਾ ਪੰਜਾਬੀਆਂ ਦਾ। ਔਰ ਜੋ ਵੀ ਪ੍ਰਵਾਸੀ, ਅਸੀਂ ਕਿਸੇ ਨੂੰ ਇਹ ਨਹੀਂ ਮਨਾ ਕਰ ਰਹੇ ਕਿ ਕੋਈ ਨਹੀਂ ਆਉਣਾ, ਹਰ ਬੰਦੇ ਨੂੰ ਭੇਜ ਰਹੇ ਹਾਂ।
ਬਹੁਤ ਬਹੁਤ ਸ਼ੁਕਰੀਆ।
Thank you ਬਹੁਤ ਬਹੁਤ।
ਇਹ ਬਹੁਤ ਵਧੀਆ ਪ੍ਰੋਗਰਾਮ ਹੈ, ਸਾਡਾ ਕਲਚਰਲ ਪ੍ਰੋਗਰਾਮ ਹੈ ਔਰ ਇਸ 'ਚ ਸਭ ਨੂੰ ਆਉਣਾ ਚਾਹੀਦਾ, ਇਨਵਾਈਟ ਕੀਤਾ ਜਾਵੇ ਜਾਂ ਨਾ ਕੀਤਾ ਜਾਵੇ, ਕਿਉਂਕਿ ਇਹ ਸਾਡੇ ਵਿਰਸੇ ਨੂੰ ਅੱਗੇ ਲੈ ਕੇ ਆਉਂਦਾ ਹੈ, ਜਿੱਥੇ ਸਾਨੂੰ ਹਰ ਚੀਜ਼ ਦਾ ਪਤਾ ਲੱਗਦਾ, ਸਾਡੀ ਪੰਜਾਬੀ ਚੀਜ਼ਾਂ ਦਾ, ਬੋਲੀਆਂ ਦਾ, ਸਾਡੇ ਚਰਖਾ, ਪਿੱਪਲ ਪੱਤੀਆਂ, ਸਭ ਕੁਝ ਪਤਾ ਲੱਗਦਾ ਹੈ, ਹਨਾ। ਸਾਡੀਆਂ ਮੁਟਿਆਰਾਂ ਦੀ ਸਾਡੀ ਡਰੈਸ ਅੱਗੇ ਆਉਂਦੀ ਹੈ, ਜਿਹੜੀ ਕਿਤੇ ਗੁੰਮ ਗਈ ਸੀ ਵੈਸਟਰਨ 'ਚ, ਉਹ ਸਭ ਅੱਗੇ ਆਉਂਦੀ ਹੈ। ਇਸ ਲਈ ਇਸ ਮੌਕੇ 'ਤੇ ਕਿ ਸਭ ਨੂੰ ਆਉਣਾ ਚਾਹੀਦਾ, ਜੇ ਕੋਈ ਮਨਾ ਰਿਹਾ, ਸਾਨੂੰ ਮੌਕਾ ਮਿਲ ਰਿਹਾ। ਅਸੀਂ ਬਹੁਤ ਸੈਲੀਬ੍ਰੇਟ ਕੀਤਾ, ਅਸੀਂ ਗਿੱਧਾ ਪਾਇਆ, ਬੋਲੀਆਂ ਪਾਈਆਂ, ਸਭ 'ਚ ਪਾਰਟੀਸਪੇਟ ਕੀਤਾ। ਇੱਕ ਬੋਲੀ ਪਾਉਣਾ ਚਾਹਾਂਗੀ ਮੈਂ। ਧੀਏ ਨੀ ਪੰਜਾਬ ਦੀਏ, ਰੀਸਾਂ ਨਹੀਂ ਓ ਤੇਰੀਆਂ, ਤੇਰੇ ਉੱਤੇ ਰੱਬ ਦੀਆਂ ਰਹਿਮਤਾਂ ਬਥੇਰੀਆਂ। ਕਦੀ ਪਾਉਂਦੀ ਗਿੱਧੇ ਨੀ ਤੂੰ, ਕਦੇ ਸ਼ੌਂਕ ਪੁਗਾਉਂਦੀ ਏ, ਕਦੀ ਪਾਵੇਂ ਗਿੱਧੇ ਨੀ ਤੂੰ, ਸ਼ੌਂਕ ਪੁਗਾਉਂਦੀ ਏ। ਰੱਬ ਬਾਪ ਦੀ ਪੱਗ ਨੂੰ ਕਦੇ ਦਾਗ ਨਾ ਲਗਾਉਂਦੀ ਏ, ਬਾਪ ਦੇ ਪੱਗ ਨੂੰ ਕਦੇ ਦਾਗ ਨਾ ਲਗਾਉਂਦੀ ਏ। ਇਹ ਸਾਡਾ ਪੰਜਾਬੀ ਵਿਰਸਾ, ਸਾਡੀ ਡਰੈਸ ਬਹੁਤ ਸੋਹਣੀ ਡਰੈਸ ਹੈ, ਜਿਹੜੀ ਸਾਡੇ ਕਲਚਰ ਨੂੰ ਵੀ ਅੱਗੇ ਲੈ ਕੇ ਆਉਂਦੀ ਹੈ, ਸਾਨੂੰ ਵੀ ਪੂਰਾ ਵਧੀਆ ਇੱਕ ਲੁੱਕ ਦਿੰਦੀ ਹੈ। ਇਹ ਕਿਤੇ ਗੁੰਮ ਹੁੰਦੀ ਜਾਂਦੀ ਸੀ, ਇਹ ਵੀ ਅੱਗੇ ਆਈ ਹੈ ਸਾਡੇ ਕਲਚਰ 'ਚ, ਇਹ ਸਾਨੂੰ ਬਹੁਤ ਅੱਛਾ ਲੱਗਿਆ। ਤੇ
ਆ ਵੇਖੋ, ਅੱਜ ਵੀ ਜਿਵੇਂ ਹੁਣ ਗਿੱਧਾ ਹੋਣ ਡਿਆ ਸੀ ਤੇ ਉਹਨਾਂ ਦੇ ਕੀ ਕੰਪੀਟੀਸ਼ਨ ਕੀਤਾ ਵਾ ਕਿ ਇੱਕ ਪਾਸੇ ਪੁਰਾਣੀਆਂ ਜਿਹੜੀਆਂ ਜਨਾਨੀਆਂ ਨੇ, ਬਜ਼ੁਰਗ ਹੋ ਗਈਆਂ ਨੇ, ਉਹ ਵਾਲੀ ਉਮਰ ਦੇ, ਤੇ ਇੱਕ ਅੱਜ ਕੱਲ੍ਹ ਦੀ ਜਿਹੜੀ ਜਨਤਾ, ਅੱਜ ਕੱਲ੍ਹ ਦੀ ਪੀੜ੍ਹੀ ਹੈ, ਵੇਖਦੇ ਆ ਮੁਕਾਬਲਾ ਹੁੰਦਾ ਤੇ ਕੌਣ ਜਿੱਤਦਾ। ਵੇਖੋ, ਇੱਕ ਆਹੀ ਇੱਕ ਇਹੋ ਜਿਹਾ ਪਲੇਟਫਾਰਮ ਹੁੰਦਾ ਵਾ ਜਿੱਥੇ ਅਸੀਂ ਇਹੋ ਜਿਹਾ ਕੰਪੀਟੀਸ਼ਨ ਪਿਆਰ ਨਾਲ ਕਰਦੇ ਤੇ ਪਿਆਰ ਨਾਲ ਜਿੱਤਦੇ ਤੇ ਪਿਆਰ ਨਾਲ ਹਾਰਦੇ ਆ, ਹਨਾ। ਇੱਕ ਆਹੀ ਇੱਕ ਤੀਜ ਦਾ ਤਿਉਹਾਰ ਇੱਕ ਇਹੋ ਜਿਹਾ ਜਿੱਥੇ ਕਿ ਨਣਾਨਾਂ ਭਰਜਾਈਆਂ, ਸੱਸ ਨੂੰਹ, ਹਨਾ, ਸਾਰੇ ਰਿਸ਼ਤੇ ਆਪਾਂ ਗਿਲੇ ਸ਼ਿਕਵੇ ਸਾਰਿਆਂ ਦੇ ਛੱਡ ਕੇ ਇੱਕ ਸਾਈਡ ਤੇ ਕਰਕੇ ਤੇ ਅਸੀਂ ਇਕੱਠੇ ਹੋ ਕੇ ਮਨਾਉਂਦੇ ਹਾਂ ਤੇ ਇੰਜੋਏ ਕਰਦੇ ਹਾਂ। ਤੇ ਉਮੀਦ ਕਰਦੇ ਹਾਂ ਸਾਡੇ ਪੰਜਾਬ ਦਾ ਕਲਚਰ, ਸਾਡਾ ਇਹ ਵਿਰਸਾ ਇਹ ਕੰਟੀਨਿਊ ਰਵੇ। ਅਸੀਂ ਸਾਰੇ ਰਲ ਮਿਲ ਕੇ ਇਹਨੂੰ ਇੱਦਾਂ ਹੀ ਪ੍ਰਮੋਟ ਕਰੀਏ ਤੇ ਇਹਨੂੰ ਅੱਗੇ ਵਧਾਈਏ।
ਸਾਨੂੰ ਬੜੀ ਖੁਸ਼ੀ ਹੈ ਕਿ ਬੇਦੀ ਭਾਜੀ ਨੇ ਸਾਨੂੰ ਇੱਥੇ ਇਨਵਾਈਟ ਕੀਤਾ, ਸਾਨੂੰ ਇਹ ਮੌਕਾ ਦਿੱਤਾ, ਸਾਰਿਆਂ ਦੇ ਵਿੱਚ ਗਿੱਧਾ ਪਾਉਣ ਦਾ, ਇੱਕ ਸਾਡਾ ਇਹ ਪਾਰਟ ਬਣਨ ਦਾ ਮੌਕਾ ਦਿੱਤਾ। ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ। Thank you ਕਰਦੇ ਹਾਂ ਬੇਦੀ ਭਾਜੀ ਦਾ। ਪੰਜਾਬ ਦੀਆਂ ਨੇ ਮੱਲਾਂ ਚਾਰੇ ਪਾਸੇ ਨੇ ਜੇ ਮਾਰੀਆਂ, ਪੰਜਾਬ ਦੀਆਂ ਨੇ ਮੱਲਾਂ ਚਾਰੇ ਪਾਸੇ ਨੇ, ਤਾਈਓ ਤਾਂ, ਤਾਈਓ ਤਾਂ ਪੰਜਾਬ ਦੀਆਂ ਗੱਲਾਂ ਚਾਰੇ ਪਾਸੇ ਨੇ, ਤਾਈਓ ਤਾਂ ਪੰਜਾਬ ਦੀਆਂ ਗੱਲਾਂ ਚਾਰੇ ਪਾਸੇ ਨੇ, ਤਾਈਓ ਤਾਂ ਪੰਜਾਬ ਦੀਆਂ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਕੁਲਜੀਤ, ਮੈਂ ਲੁਧਿਆਣੇ ਦੀ ਵਾਸੀ ਹਾਂ ਤੇ ਮੈਂ ਇੱਕ ਬੁਟੀਕ ਚਲਾਉਂਦੀ ਹਾਂ ਜਿਹਦਾ ਨਾਮ ਹੈ ਡਿੰਪੀ ਕ੍ਰੀਏਸ਼ਨ। ਹੋਰ ਬੋਲੋ। ਦੀ ਮਾਲਕ ਵੇੜਾ ਮੈਂ ਮੱਲਿਆ, ਮੈਂ ਵਿਹੜੇ ਦੀ ਮਾਲਕ ਵੇੜਾ ਮੈਂ ਮੱਲਿਆ। 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, 25 ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ। ਜੇ ਮੁੰਡਿਆ ਮੈਨੂੰ ਨਾਲ ਲੈ ਜਾਣਾ, ਜੇ ਮੁੰਡਿਆ ਮੈਨੂੰ ਨਾਲ ਲੈ ਜਾਣਾ, ਮਾਂ ਦਾ ਡਰ ਤੂੰ ਚੱਕ ਮੁੰਡਿਆ ਵੇ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ ਵੇ, ਮੈਨੂੰ ਰੇਸ਼ਮੀ ਰੁਮਾਲ ਵਾਂਗੂ ਰੱਖ ਮੁੰਡਿਆ।
ਸਰ, ਤੀਆਂ ਦੇ ਮੌਕੇ ਸਨੇਤ ਪਿੰਡ ਆਏ ਹੋ, ਕੀ ਕਹਿਣਾ ਚਾਹੋਗੇ ਕਿਦਾਂ?
ਮੈਂ ਤੁਹਾਨੂੰ ਦੱਸਿਆ ਵੀ ਇਹ ਮੇਰਾ ਆਪਦਾ ਪਿੰਡ ਆ, ਇਹ ਗੋਗੀ ਦਾ ਟੱਬਰ ਆ ਸਾਰਾ। ਸਨੇਤ ਪਿੰਡ ਦਾ ਮੈਂ ਹੈਗਾ ਮਾਮਾ, ਤੇ ਇਸ ਕਰਕੇ ਮੇਰੇ ਭਾਣਜੇ, ਮੇਰੀਆਂ ਭਾਣਜੀਆਂ, ਮੇਰੇ ਵੀਰ, ਮੇਰੀਆਂ ਭਾਬੀਆਂ, ਮੇਰੀਆਂ ਭੈਣਾਂ, ਮੇਰੇ ਮਾਤਾਵਾਂ, ਮੇਰੇ ਬਜ਼ੁਰਗ, ਅੱਜ ਮੈਂ ਇਸ ਤੀਜ ਦੇ ਤਿਉਹਾਰ ਦੇ ਉੱਤੇ, ਜੋ ਕਿ ਸਾਡਾ ਪੰਜਾਬ ਦਾ ਇੱਕ ਉਹ ਅਮੀਰ ਤਿਉਹਾਰ ਆ, ਅਮੀਰ ਵਿਰਸੇ ਦਾ, ਸਾਡਾ ਪੁਰਾਣਾ, ਸਾਡਾ ਪਿੱਤਰਾਂ ਦਾ, ਪੁਰਾਣੇ ਬਜ਼ੁਰਗਾਂ ਦਾ ਚੱਲਦੀ ਆਈ ਪਰੰਪਰਾ ਨੂੰ ਅੱਗੇ ਵਧਾਉਂਦੇ ਹੋਏ ਸਾਡੇ ਵੱਡੇ ਭਰਾ ਬੇਦੀ ਸਾਹਿਬ ਤੇ ਉਹਨਾਂ ਦੇ ਫਰਜ਼ੰਦ ਗੁਰਪ੍ਰੀਤ ਬੇਦੀ ਤੇ ਉਹਨਾਂ ਦੀ ਫੈਮਿਲੀ ਤੇ ਮੇਰਾ ਸਾਰਾ ਪਿੰਡ ਸਨੇਤ, ਅੱਜ ਮੇਰਾ ਟੱਬਰ, ਜੋ ਕਿ ਅਸੀਂ ਅੱਜ ਇੱਕ ਮੰਚ ਤੇ ਆਪਸੀ ਭਾਈਚਾਰੇ ਨੂੰ ਅੱਗੇ ਲਿਜਾਂਦੇ ਹੋਏ, ਆਪਸੀ ਭਾਈਚਾਰੇ ਦੀ ਸਾਂਝ ਪਾਉਂਦੇ ਹੋਏ, ਬਿਨਾਂ ਕਿਸੇ ਭੇਦਭਾਵ ਤੋਂ ਅਸੀਂ ਇੱਕ ਮੰਚ ਤੇ ਆਪਣੀਆਂ ਧੀਆਂ ਜਿੰਨੀਆਂ ਨੇ, ਇਹਨਾਂ ਨੂੰ ਹੋਰ ਵਧੀਆ ਤਰੀਕੇ ਨਾਲ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖਣ ਲਈ ਅੱਜ ਜੋ ਇਹ ਪਿਰਤ ਅਸੀਂ ਪਾਈ ਹੈਗੀ ਆ ਔਰ ਸਾਡੇ ਬਜ਼ੁਰਗਾਂ ਨੇ, ਉਹਨੂੰ ਅੱਗੇ ਲਿਜਾਂਦੇ ਹੋਏ ਅੱਜ ਜੋ ਇਹ ਸਾਡਾ ਪ੍ਰੋਗਰਾਮ ਹੈਗਾ, ਬਹੁਤ ਹੀ ਲਾਜਵਾਬ ਆ। ਮੇਰਾ ਖਿਆਲ ਐਡਾ ਵੱਡਾ ਫੰਕਸ਼ਨ ਕਿਸੇ ਹੋਰ ਹਲਕੇ 'ਚ ਨਹੀਂ ਹੋਇਆ ਹੋਣਾ, ਨਾ ਕਿਸੇ ਹੋਰ ਕਿਤੇ ਹੋਣ ਦੀ ਮੈਨੂੰ ਉਮੀਦ ਆ, ਕਿਉਂਕਿ ਇਹ ਸਾਰਾ ਟੱਬਰ ਗੋਗੀ ਦਾ।
ਇਹ ਪਰਿਵਾਰ ਆ ਮੇਰਾ ਤੇ ਅਸੀਂ ਪਰਿਵਾਰ 'ਚ ਅੱਜ ਆਪਣੇ ਇਹ ਤੀਜ ਦਾ ਤਿਉਹਾਰ ਸਾਰੇ ਇਕੱਠੇ ਹੋ ਕੇ ਮਨਾ ਰਹੇ ਹੈਗੇ।
ਕਿੰਨਾ ਉਤਸ਼ਾਹ ਦੇਖਿਆ ਜਾ ਰਿਹਾ ਇਸ ਟਾਈਮ?
ਤੁਸੀਂ ਦੇਖੋ, ਕੈਮਰਾ ਘੁਮਾਓ, ਸਾਡੀਆਂ ਸੁਹਾਗਣਾ ਭੈਣਾਂ ਦੇਖੋ, ਸਾਡੇ ਵੀਰ ਦੇਖੋ, ਸਾਡੀਆਂ ਧੀਆਂ ਦੇਖੋ ਕਿਵੇਂ ਅੱਜ ਖੁਸ਼ ਨੇ, ਹਰਸ਼ੋਲਾਸ 'ਚ ਨੇ ਔਰ ਕਿਸ ਤਰੀਕੇ ਨਾਲ ਇਸ ਤਿਉਹਾਰ ਨੂੰ ਮਨਾ ਰਹੇ ਨੇ ਬੱਚੇ ਸਾਡੇ।
ਇਹ ਪ੍ਰੋਗਰਾਮ ਸਾਡੇ ਪਿੰਡ ਸਨੇਤ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ, ਸਾਡਾ ਪਿੰਡ ਸੋਹਣਾ ਪਿੰਡ, ਪਿੰਡ ਸਨੇਤ ਦੇ ਵਿੱਚ ਬਹੁਤ ਸੋਹਣਾ ਅੱਜ ਤੀਆਂ ਦਾ ਪ੍ਰੋਗਰਾਮ ਚੱਲ ਰਿਹਾ। ਇਹਦੇ ਨਾਲ ਨਾਲ ਹੋਰ ਵੀ ਕਾਫੀ ਜ਼ਿਆਦਾ ਵਿੱਚ ਗੇਮਾਂ ਵੀ ਖਿਲਾਈਆਂ ਜਾ ਰਹੀਆਂ, ਰੈਂਪ ਵਾਕ ਕੀਤੀ ਜਾ ਰਹੀ ਹੈ ਸਾਡੀਆਂ ਬੱਚੀਆਂ ਵੱਲੋਂ, ਭੈਣਾਂ ਵੱਲੋਂ, ਤੇ ਇਦਾਂ ਹੀ ਹੋਰ ਵੀ ਕਈ ਤਰ੍ਹਾਂ ਦੇ ਅੱਗੇ ਵੀ ਸਾਡੀ ਮਤਲਬ ਗੇਮਾਂ, ਹੋਰ ਵੀ ਮਤਲਬ ਕਈ ਆਊਟਡੋਰ ਗੇਮਸ, ਇਨਡੋਰ ਗੇਮਸ ਅਸੀਂ ਕਰਵਾਉਂਦੇ ਰਹਿੰਦੇ ਹਾਂ। ਤੇ ਸੱਭਿਆਚਾਰ ਪ੍ਰੋਗਰਾਮ ਤੁਹਾਨੂੰ ਤਾਂ ਲੱਗ ਰਿਹਾ ਕਿਉਂਕਿ ਸੱਭਿਆਚਾਰ ਪ੍ਰੋਗਰਾਮ ਨੂੰ ਬੱਚੇ ਭੁੱਲਦੇ ਜਾਂਦੇ ਸੀਗੇ। ਅਸੀਂ ਸੱਭਿਆਚਾਰ ਨੂੰ ਆਪਣੇ ਨਾਲ ਰੱਖਿਆ ਹੋਇਆ ਕਿ ਸੱਭਿਆਚਾਰ ਨੂੰ ਲੋਕ ਭੁੱਲਣ ਨਾ, ਇਸ ਕਰਕੇ ਇਹ ਪ੍ਰੋਗਰਾਮ ਚੱਲ ਰਿਹਾ ਤੀਆਂ ਦਾ।
ਕਿੰਨੇ ਕੁ ਧੀਆਂ ਦਾ ਇਕੱਠ ਹੋਇਆ ਜੀ?
ਘੱਟ ਤੋਂ ਘੱਟ ਤੁਸੀਂ ਆਪ ਦੇਖਿਆ ਹੋਊਗਾ, ਮੀਡੀਆ 'ਚ ਕਵਰ ਕੀਤਾ ਹੋਊਗਾ ਕਿ 1000 ਤੋਂ 1500 ਬੰਦਾ ਪਹੁੰਚ ਚੁੱਕਿਆ। ਤੁਸੀਂ ਦੇਖ ਲਿਆ, ਸਾਨੂੰ ਕਹਿਣ ਦੀ ਲੋੜ ਨਹੀਂ, ਤੁਹਾਡੇ ਕੈਮਰੇ ਦੱਸਣਗੇ। ਤੇ ਬਾਕੀ ਸਾਡੇ MLA ਸਾਹਿਬ ਮੁੱਖ ਮਹਿਮਾਨ ਜੀ ਆ ਰਹੇ ਨੇ, ਗੋਗੀ ਜੀ। ਇਹਦੇ ਨਾਲ ਨਾਲ ਇਲਾਕੇ ਦੇ ਵਿੱਚ ਅਸੀਂ ਪਿਛਲੇ 25 ਸਾਲ ਤੋਂ ਸੇਵਾ ਕਰ ਰਹੇ ਹਾਂ, ਬਤੌਰ ਪਹਿਲਾਂ ਵੀ ਕੌਂਸਲਰ ਸੇਵਾ ਕੀਤੀ ਆ ਤੇ ਅੱਗੋਂ ਵੀ ਸੇਵਾ ਸਾਡੀ ਜਾਰੀ ਰਹੇਗੀ।
ਸੱਭਿਆਚਾਰ ਨੂੰ ਪ੍ਰਮੋਟ ਕੀਤਾ ਜਾ ਰਿਹਾ ਹੈ, ਧੀਆਂ ਦਾ ਜਿਹੜਾ ਮੇਲਾ ਮਨਾਇਆ ਜਾ ਰਿਹਾ।
ਗੱਲ ਇਹ ਹੈ, ਸਾਡਾ ਪੰਜਾਬ ਦਾ ਜੋ ਅਮੀਰ ਵਿਰਸਾ ਤੀਆਂ ਦਾ ਤਿਉਹਾਰ, ਸਾਡੀਆਂ ਸੁਹਾਗਣਾਂ ਦਾ, ਸਾਡੀਆਂ ਭੈਣਾਂ ਦਾ, ਸਾਡੀਆਂ ਧੀਆਂ ਦਾ, ਇਹ ਉਹ ਤਿਉਹਾਰ ਆ ਜਿਹੜਾ ਕਿ ਸਾਨੂੰ ਵਿਰਸੇ ਦੇ ਵਿੱਚ ਮਿਲਿਆ ਔਰ ਉਸ ਵਿਰਸੇ ਨੂੰ ਅੱਗੇ ਲਿਜਾਣ ਵਾਸਤੇ ਮੇਰਾ ਪਿੰਡ ਸਨੇਤ, ਮੇਰਾ ਭਤੀਜਾ ਨਾਲ ਖੜਾ ਗੁਰਪ੍ਰੀਤ, ਕਿਉਂਕਿ ਇਸ ਪਿੰਡ ਦਾ ਮੈਂ ਮਾਮਾ। ਤੁਹਾਨੂੰ ਦੱਸ ਦਿਆਂ, ਸਤਿ ਸ਼੍ਰੀ ਅਕਾਲ ਜੀ, ਆ ਜਾਓ ਸਿਕੰਦਰ ਜੀ, ਆ ਜਾਓ। ਇਸ ਪਿੰਡ ਦਾ ਮੈਂ ਮਾਮਾ, ਇੱਥੇ ਮੇਰਾ ਆਪਣਾ ਸਾਰਾ ਟੱਬਰ ਆ, ਮੇਰੇ ਭਾਣਜੇ, ਮੇਰੀਆਂ ਭਾਣਜੀਆਂ, ਮੇਰੇ ਭਰਾ, ਮੇਰੀਆਂ ਭਰਜਾਈਆਂ, ਮੇਰੀਆਂ ਭੈਣਾਂ, ਮੇਰੀਆਂ ਬਜ਼ੁਰਗ ਸਾਰੇ। ਅੱਜ ਅਸੀਂ ਦੇਖੋ ਇਹ ਸਾਰਾ ਗੋਗੀ ਦਾ ਟੱਬਰ ਖੜਾ ਜਿੰਨਾ ਦਿਖਾਓ, ਐਡਾ ਵੱਡਾ ਕਿਸੇ ਦਾ ਹੋਰ ਦਾ ਟੱਬਰ ਹੈਗਾ।
ਬੋਲੀ ਵੀ ਪਾਉਂਗੇ?
ਸਭ ਕੁਝ ਕਰਾਂਗੇ, ਆਪਣੇ ਟੱਬਰ 'ਚ ਆਏ ਆ ਯਾਰ, ਕਿਉਂ ਨਹੀਂ, ਸਭ ਕੁਝ ਪਾਵਾਂਗੇ। ਆਓ ਆਪਾਂ ਜਸ਼ਨ ਮਨਾਈਏ, ਆਓ।
ਚਲੋ ਜੀ। ਅੱਜ ਦਾ ਜਿਹੜਾ ਤੀਆਂ ਦਾ ਤਿਉਹਾਰ ਆ, ਪਿੰਡ ਸਨੇਤ ਔਰ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਮਨਾਇਆ ਗਿਆ ਵਾ। ਪਿੰਡ ਸਨੇਤ ਦੇ ਸਰਕਾਰੀ ਸਕੂਲ ਦੇ ਵਿੱਚ, ਜਿਹੜਾ ਕਿ ਅੱਜ ਸਾਰੇ ਇਲਾਕੇ ਦਾ ਬਹੁਤ ਸਹਿਯੋਗ ਆ। ਤੁਸੀਂ ਆਪ ਸਾਰੇ ਜਣੇ ਦੇਖ ਲਓ ਕਿ ਸਾਰੇ ਇਲਾਕੇ ਦੀਆਂ ਬੱਚੀਆਂ ਔਰ ਬੀਬੀਆਂ ਔਰ ਅਸੀਂ ਮਤਲਬ ਨਿਰੋਲ ਜਿਹੜਾ ਇਹ ਸੱਭਿਆਚਾਰ ਲਈ ਪ੍ਰੋਗਰਾਮ ਕੀਤਾ ਸੀ ਕਿ ਅਸੀਂ ਆਪਣੇ ਕਲਚਰ ਨੂੰ ਸੰਭਾਲ ਕੇ ਰੱਖਿਆ ਜਾਵੇ। ਅਸੀਂ ਸਾਰੇ ਇਲਾਕਿਆ ਵਾਸੀਆਂ ਦਾ ਔਰ ਤੁਹਾਡੇ ਸਾਰੇ ਮੀਡੀਆ ਦਾ, ਤੀਆਂ ਦਾ ਤਿਉਹਾਰ ਆ।
ਪਿੰਡ ਸਨੇਤ ਔਰ ਭਾਈ ਰਣਧੀਰ ਸਿੰਘ ਨਗਰ ਦੇ ਵਿੱਚ ਮਨਾਇਆ ਗਿਆ ਵਾ ਇਲਾਕੇ ਦੇ ਸਹਿਯੋਗ ਦੇ ਨਾਲ। ਔਰ ਅੱਜ ਇਹ ਸਾਡੇ ਸੱਭਿਆਚਾਰ, ਜਿਹੜਾ ਕਿ ਸੱਭਿਆਚਾਰ ਸਾਡਾ ਗਵਾਚਦਾ ਜਾਂਦਾ, ਅਸੀਂ ਇਹ ਨਿਰੋਲ ਸੱਭਿਆਚਾਰ ਪ੍ਰੋਗਰਾਮ ਰੱਖਿਆ ਸੀ ਕਿ ਅੱਜ ਸਾਡੀਆਂ ਬੱਚੀਆਂ, ਭੈਣਾਂ, ਬੀਬੀਆਂ ਸਾਰੀਆਂ ਆਪਣੇ ਆਨੰਦ ਮਾਣ ਸਕਣ ਔਰ ਉਹਨਾਂ ਨੂੰ ਸਾਡੇ ਕਲਚਰ ਬਾਰੇ ਪਤਾ ਲੱਗ ਸਕੇ। ਔਰ ਮੈਂ ਸਾਰੇ ਇਲਾਕਾ ਨਿਵਾਸੀ ਪਿੰਡ ਸਨੇਤ ਦਾ, ਭਾਈ ਰਣਧੀਰ ਸਿੰਘ ਨਗਰ ਦੇ ਇਲਾਕਾ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦਾ ਔਰ ਮੀਡੀਆ ਦਾ ਸਾਰੇ ਦਾ ਬਹੁਤ ਧੰਨਵਾਦ ਕਰਦਾ, ਜਿਹੜਾ ਕਿ ਸਾਨੂੰ ਬਹੁਤ ਸਹਿਯੋਗ ਦਿੱਤਾ।
ਜੀ, ਅੱਜ ਕਿੱਦਾਂ ਤੀਆਂ ਦਾ ਮੇਲਾ ਸੈਲੀਬ੍ਰੇਟ ਕਰ ਰਹੇ ਹੋ?
ਅੱਜ ਅਸੀਂ ਤੀਆਂ ਦਾ ਮੇਲਾ ਵਾਰਡ ਨੰਬਰ 57 ਦੇ ਵਿੱਚ ਪਿੰਡ ਸਨੇਤ ਵਿਖੇ ਮਨਾ ਰਹੇ ਹਾਂ। BRS ਨਗਰ ਵੱਲੋਂ, ਉਹਨਾਂ ਵੱਲੋਂ ਪੂਰਾ ਸਾਨੂੰ ਸਹਿਯੋਗ ਬਹੁਤ ਅੱਛਾ ਮਿਲਿਆ ਹੈ ਔਰ ਬਹੁਤ ਹੀ ਅਸੀਂ ਸਾਰਿਆਂ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਹੈ। ਅਸੀਂ ਇਹੀ ਆਸ ਕਰਦੇ ਹਾਂ ਕਿ ਸਾਨੂੰ ਹਰ ਸਾਲ ਅਸੀਂ ਇਸ ਤਰ੍ਹਾਂ ਦਾ ਤੀਆਂ ਦਾ ਤਿਉਹਾਰ ਮਨਾਈਏ, ਤਾਂ ਕਿ ਜੋ ਸਾਡੇ ਜਿਹੜੇ ਬੱਚੇ ਆ ਉਹ ਇਸ ਕਲਚਰ ਦੇ ਨਾਲ ਜੁੜੇ ਰਹਿਣ, ਕਿਉਂਕਿ ਸਾਡੇ ਸਾਰੇ ਬੱਚੇ ਇਸ ਚੀਜ਼ ਨੂੰ ਭੁੱਲਦੇ ਜਾ ਰਹੇ ਨੇ। ਤੇ ਅਸੀਂ ਅੱਗੇ ਵੀ ਕਹਿਣਾ ਚਾਹੁੰਦੇ ਹਾਂ ਕਿ ਬੱਚਿਓ, ਕਿ ਇਸ ਦੇ ਵਰਗੀ ਕੋਈ ਰੀਸ ਨਹੀਂ ਹੈ ਜੋ ਅਸੀਂ ਆਪਣੇ ਸੱਭਿਆ ਨਾਲ ਜੁੜੇ ਰਵਾਂਗੇ। ਸੱਭਿਆ ਨਾਲ ਜੁੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਬੱਚੇ ਜਿਹੜੇ ਅੱਜ ਕੱਲ੍ਹ ਜਿਹੜੇ ਜਵਾਨ ਮੁੰਡੇ ਤੇ ਉਹ ਨਸ਼ੇ ਵਿੱਚ ਜਾ ਰਹੇ ਨੇ। ਅਸੀਂ ਕਹਿੰਦੇ ਹਾਂ ਕਿ ਪਿੰਡ ਵਿੱਚ ਹੀ ਇਹ ਤਿਉਹਾਰ ਮਨਾਉਣਾ ਬਹੁਤ ਅੱਛਾ ਲੱਗ ਰਿਹਾ, ਪਰ ਅੱਜ ਅਸੀਂ ਬਹੁਤ ਵਧੀਆ ਤਿਉਹਾਰ ਮਨਾਇਆ ਤੇ ਸਾਡੇ ਲੋਕਾਂ ਨੇ ਸਾਡਾ ਬਹੁਤ ਸਹਿਯੋਗ ਦਿੱਤਾ। ਅਸੀਂ ਸਾਰੇ ਵਾਰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਅੱਗੋਂ ਤੇ ਵੀ ਇਹੀ ਆਸ ਕਰਦੇ ਹਾਂ ਕਿ ਸਾਨੂੰ ਇਦਾਂ ਦਾ ਹੀ ਪ੍ਰੋਗਰਾਮ ਲਿਖਣ ਦਾ ਮੌਕਾ ਦਿੱਤਾ ਜਾਏ।
ਕੀ ਕਹਿਣਾ ਚਾਹੋਗੇ?
ਬਸ ਅੱਜ ਕਹਿਣਾ ਚਾਹਾਂਗੇ ਕਿ ਅੱਜ ਅਸੀਂ ਪਿੰਡ ਸਨੇਤ ਵਿੱਚ ਆਪਾਂ ਕਰਵਾਈਆਂ ਨੇ ਅੱਜ ਵੋਟਾਂ, ਸੌਰੀ।
ਇੱਕ ਮਿੰਟ, ਦੁਬਾਰਾ ਕਰ, ਕੋਈ ਗੱਲ ਨਹੀਂ।
ਹਰਜੋਤ।
ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ ਤੀਆਂ ਦਾ?
ਬਹੁਤ ਵਧੀਆ, ਬਹੁਤ ਅੱਛਾ ਲੱਗਿਆ। ਸਾਰੇ ਅੱਜ ਇਕੱਠੇ ਹੋਏ ਆ ਪਿੰਡ ਸਨੇਤ, ਸਾਰੇ ਵਾਰਡ ਨੰਬਰ 57 ਚ ਅਸੀਂ ਜਿਹੜੀਆਂ ਕਰਵਾਈਆਂ ਨੇ ਅੱਜ ਤੀਆਂ ਦਾ ਤਿਉਹਾਰ ਕਰਵਾ ਰਹੇ ਹਾਂ। ਬਹੁਤ ਅੱਛਾ ਲੱਗਿਆ ਸਭ ਨੂੰ।
ਕਿੱਦਾਂ ਰੌਣਕਾਂ ਲੱਗੀਆਂ ਹੋਈਆਂ, ਕਿੱਦਾਂ ਸੈਲੀਬ੍ਰੇਟ ਕਰ ਰਹੇ ਹੋ?
ਬਹੁਤ ਵਧੀਆ ਲੱਗੀਆਂ ਰੌਣਕਾਂ, ਸਾਰੇ ਪਾਸੇ ਰਸ਼ੇ ਖਾਨ ਦੇ ਸਾਰੇ ਸਟੋਰ ਲਗਵਾਏ ਹੋਏ ਨੇ, ਗਿੱਧਾ ਚੱਲ ਰਿਹਾ ਹੈ, ਬਹੁਤ ਵਧੀਆ ਲੱਗ ਰਿਹਾ ਅੱਜ ਤੇ।
ਠੀਕ ਹੈ, ਹਾਂਜੀ।
Thank you sir.
Hello.
ਤੁਸੀਂ ਬੋਲੋ।
ਹਾਂਜੀ, ਬੇਨਤੀ ਹੈ, ਜਿਹੜੇ ਸਟਾਲ ਤੇ ਸਾਡਾ ਪਰਿਵਾਰ
ਸੈਲੀਬ੍ਰੇਟ ਕਰ ਰਹੇ ਹੋ ਅੱਜ?
ਅਸੀਂ ਸਾਰੀ ਧੀਆਂ ਭੈਣਾਂ ਨੂੰ ਇਕੱਠਾ ਕਰਕੇ, ਬੀਬੀਆਂ ਨੂੰ ਇਕੱਠਾ ਕਰਕੇ ਇੱਥੇ ਪਰਿਵਾਰ ਸਮੇਤ ਅਸੀਂ ਮਨਾ ਰਹੇ ਹਾਂ ਪ੍ਰੋਗਰਾਮ।
ਛਕਣ ਛਕਾਉਣ ਦੀ ਸੇਵਾ ਕਰ ਰਿਹਾ ਨਾ, ਉਹਨਾਂ ਨੂੰ ਬੇਨਤੀ ਹੈ।
ਅੱਗੇ ਵੀ ਮਨਾਉਂਦੇ ਰਵਾਂਗੇ। ਕੋਸ਼ਿਸ਼ ਇਹੀ ਹੈ ਕਿ ਆਉਂਦੇ ਸਾਲਾਂ 'ਚ ਵੀ ਅਸੀਂ ਇਹੀ ਚੀਜ਼ ਮਨਾਉਂਦੇ ਰਵਾਂਗੇ ਤੇ ਸੱਭਿਆਚਾਰ ਨਾਲ ਜੁੜੇ ਰਵਾਂਗੇ। ਧੰਨਵਾਦ।
ਸੋ ਦੋਸਤੋ, ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰਿਓ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।
ਸੋ।